ਇਹ ਸੁਰਜੀਤ ਪਾਤਰ ਸਾਡਾ ਧਰੁਵ ਤਾਰਾ ਸੀ। ਤਾਰੇ ਟਿਮ ਜਾਂਦੇ ਨੇ, ਧਰੁਵ ਤਾਰਾ ਕਦੇ ਮਿਟਦਾ ਨਹੀਂ ਹੁੰਦਾ। ਸੁਰਜੀਤ ਪਾਤਰ ਪਾਤਰ ਹੀ ਨਹੀਂ ਸੀ, ਉਹ ਤਾਂ ਸੰਵਾਦ ਸੀ, ਸਮੇਂ ਦਾ ਸੰਵਾਦ ਸੀ, ਸਮੇਂ ਨੂੰ ਸੰਵਾਦ ਦੇ ਕੇ ਚਲਿਆ ਗਿਆ। ਸਾਡੀਆਂ ਅੱਖਾਂ ਵਿੱਚ ਦਰਦ ਹੈ, ਸਾਡੀਆਂ ਭਾਵਨਾ ਵਿੱਚ ਦੁਖਾਂਤ ਹੈ। ਪਾਤਰ ਦੀ ਜਿਹੜੀ ਕਵਿਤਾ ਸੀ ਉਹ ਪੰਜਾਬੀਅਤ ਦੀ ਇੱਕ ਅਜਿਹਾ ਸੰਗੀਤ ਸੀ ਜਿਸ ਨੂੰ ਪੰਜਾਬੀਅਤ ਦਾ ਦਰਦ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਬਿਰਲਾਪ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਆਲਾਪ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਪਾਠ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਉਹਨੂੰ ਪ੍ਰਕਰਨ ਕਿਹਾ ਜਾ ਸਕਦਾ ਹੈ।
ਸੁਰਜੀਤ ਪਾਤਰ ਪਾਤਰ ਹੀ ਨਹੀਂ ਸੀ, ਉਹ ਤਾਂ ਸਮੇਂ ਦਾ ਸੰਵਾਦ ਸੀ, ਕਵਿਤਾ ਦਾ ਸੰਗੀਤ ਸੀ, ਸਾਹਿਤ ਜਗਤ ਦਾ ਧਰੁਵ ਤਾਰਾ ਸੀ, ਜਿਸ ਦੇ ਜਾਣ ਨਾਲ Punjab, ਪੰਜਾਬੀ, ਪੰਜਾਬੀਅਤ ਤੇ ਪੰਜਾਬੀ ਸਾਹਿਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਸਾਹਿਤ ਜਗਤ ਦੀ ਇਸ ਮਾਣਮੱਤੀ ਸ਼ਖਸੀਅਤ ਦੇ ਸਦੀਵੀ ਵਿਛੋੜੇ ਨੇ ਹਰ ਕਿਸੇ ਦੀ ਅੱਖ ਨਮ ਕਰ ਦਿੱਤੀ ਹੈ। Punjab, ਪੰਜਾਬੀ ਪ੍ਰਤੀ ਜਿਸ ਵੀ ਸ਼ਖਸ ਦੇ ਦਿਲ ਵਿੱਚ ਪਿਆਰ ਤੇ ਦਰਦ ਹੈ, ਸੁਰਜੀਤ ਪਾਤਰ ਦੇ ਅਕਾਲ ਚਲਾਣੇ ਨੇ ਉਸ ਹਰ ਸ਼ਖਸ ਨੂੰ ਝੰਜੋੜਿਆ ਹੈ। ਉਹਨਾਂ ਵਿੱਚੋਂ ਇੱਕ ਨੇ ਸ਼੍ਰੋਮਣੀ ਲੇਖਕ ਤੇ ਸਾਹਿਤਕਾਰ ਓਮਪ੍ਰਕਾਸ਼ ਗਾਸੋ ਜੀ, ਜਿਨ੍ਹਾਂ ਸੁਰਜੀਤ ਪਾਤਰ ਨਾਲ ਆਪਣੀਆਂ ਯਾਦਾਂ ਸਾਂਝੀਆਂ ਕਰਦਿਆਂ ਹੋਇਆਂ ਕਿਹਾ ਹੈ ਕਿ ਸੁਰਜੀਤ ਪਾਤਰ ਵੀ ਸਾਹਿਤ ਅਤੇ ਲੇਖਣੀ ਦੇ ਖੇਤਰ ਦਾ ਧਰੁਵ ਤਾਰਾ ਸੀ, ਜੋ ਹਮੇਸ਼ਾ ਹੀ ਚਮਕਦਾ ਰਹੇਗਾ।
ਪਾਤਰ ਮੇਰੇ ਪ੍ਰਤੀ ਬੜੀ ਸੁਹਿਰਦਤਾ ਰੱਖਦਾ ਸੀ। ਪਾਤਰ ਦੀ ਜਿਹੜੀ ਕਵਿਤਾ ਸੀ ਉਹ ਪੰਜਾਬੀਅਤ ਦੀ ਇੱਕ ਅਜਿਹਾ ਸੰਗੀਤ ਸੀ ਜਿਸ ਨੂੰ ਪੰਜਾਬੀਅਤ ਦਾ ਦਰਦ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਬਿਰਲਾਪ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਆਲਾਪ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਪਾਠ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਉਹਨੂੰ ਪ੍ਰਕਰਨ ਕਿਹਾ ਜਾ ਸਕਦਾ ਹੈ। ਸੋ ਇਹ ਜਿਹੇ ਵਿਅਕਤੀ ਦਾ ਤੁਰ ਜਾਣਾ, ਕੁਦਰਤ ਨੇ ਸਾਤੋਂ ਖੋਹ ਲੈਣਾ, ਐ ਸਮਝੋ ਵੀ ਕੁਦਰਤ ਨੇ ਸਾਨੂੰ ਭੇਟ ਕੀਤੀ ਸੀ, ਉਹ ਸਾਤੋਂ ਇੱਕ ਭੇਟ ਜਿਹੜੀ ਹੈ, ਅਦੁੱਤੀ ਭੇਟ ਜਿਹੜੀ ਹੈ ਖੋਹ ਲਈ। ਹੁਣ ਖੋਹੀ ਗਈ ਭੇਟ ਨੂੰ ਕੁਦਰਤ ਨੂੰ ਕੀ ਉਲਾਂਭਾ ਦਈਏ, ਕੀ ਆਖੀਏ, ਕੀ ਨਾ ਆਖੀਏ। ਸਾਡੀਆਂ ਅੱਖਾਂ ਵਿੱਚ ਦਰਦ ਹੈ, ਸਾਡੀਆਂ ਭਾਵਨਾ ਵਿੱਚ ਭਾਵਨਾ ਵਿੱਚ ਦੁਖਾਂਤ ਹੈ। ਔਰ ਜਿਹੜੀਆਂ ਭਾਵਨਾਤਮਕ ਵਿਵਸਥਾ ਹੁੰਦੀਆਂ ਨੇ, ਉਹ ਭੌਤਿਕ ਸਰੀਰ ਤਾਂ ਭੌਤਿਕ ਵਸਤੂ ਹੈ ਤੇ ਭਾਵਨਾ ਜਿਹੜੀ ਹੈ ਉਹ ਸੂਖਮ ਵਸਤੂ ਹੈ, ਕੋਮਲ ਵਸਤੂ ਹੈ। ਔਰ ਉਹ ਕੋਮਲ ਵਸਤੂ ਦਾ ਚਲੇ ਜਾਣਾ ਜ਼ਿੰਦਗੀ ਨੂੰ, ਜ਼ਿੰਦਗੀ ਦੇ ਹੁੰਗਾਰਿਆਂ ਦਾ ਖਤਮ ਹੋ ਜਾਣਾ ਹੁੰਦਾ ਹੈ। ਜ਼ਿੰਦਗੀ ਦੀਆਂ ਪੁਸਤਕਾਂ ਦੇ ਪੰਨੇ ਜਿਹੜੇ ਨੇ ਉਹ ਬਾਵਰੋਲਿਆਂ 'ਚ ਰੁਲ ਜਾਂਦੇ ਨੇ। ਸਾਹਿਤਕਾਰ ਜਿਹੜਾ ਹੈ ਉਹਦੀਆਂ ਲਿਖਤਾਂ ਜਿਹੜੀਆਂ ਨੇ ਉਹ ਸਮੇਂ ਦੀ ਜਾਇਦਾਦ ਹੁੰਦੀਆਂ ਨੇ, ਸਮੇਂ ਦੀ ਦੌਲਤ ਹੁੰਦੀਆਂ ਨੇ ਔਰ ਸਮੇਂ ਦੀ ਕਰੰਸੀ ਹੁੰਦੀਆਂ ਨੇ। ਇਹ ਕਰੰਸੀ, ਦੌਲਤ, ਖਜ਼ਾਨਾ, ਰੁਪਿਆ, ਪੈਸਾ, ਭੌਤਿਕਤਾ, ਪੂੰਜੀਵਾਦ, ਇਹ ਤਾਂ ਬਹੁਤ ਉਰਾਂ ਰਹਿ ਜਾਂਦੀਆਂ ਨੇ ਚੀਜ਼ਾਂ। ਲੇਕਿਨ ਜਿਹੜੀ ਜਜ਼ਬਾਤੀ ਗੱਲਾਂ ਨੇ, ਮਨੁੱਖ ਦੇ ਅੰਦਰ ਉੱਠਦੇ ਹੋਏ ਲਹਿਰਾਂ ਨੇ, ਇਹ ਤਾਂ ਨਦੀ ਦਾ ਵਹਿਣ ਹੁੰਦੇ ਨੇ, ਸਾਗਰ ਦੀਆਂ ਛੱਲਾਂ ਹੁੰਦੇ ਨੇ, ਇਹ ਤਾਂ ਫੁੱਲਾਂ ਦੀ ਮਹਿਕ ਹੁੰਦੇ ਨੇ, ਇਹ ਤਾਂ ਫੁੱਲਾਂ ਦੀ ਟਹਿਕ ਹੁੰਦੇ ਨੇ, ਇਹ ਤਾਂ ਆਕਾਸ਼ ਵਰਗੀਆਂ ਧਰਤਾਂ ਦੇ ਆਕਾਸ਼ ਵਿੱਚ ਤਾਰੇ ਟਿਮਟਿਮਾਉਂਦੇ ਰਹਿੰਦੇ ਨੇ, ਉਹਨਾਂ 'ਚੋਂ ਧਰੁਵ ਤਾਰਾ ਹੈ। ਤੇ ਮੈਂ ਤਾਂ ਸਮਝਦਾ ਇਹ ਸੁਰਜੀਤ ਪਾਤਰ ਸਾਡਾ ਧਰੁਵ ਤਾਰਾ ਸੀ। ਤਾਰੇ ਟਿਮ ਜਾਂਦੇ ਨੇ, ਧਰੁਵ ਤਾਰਾ ਕਦੇ ਮਿਟਦਾ ਨਹੀਂ ਹੁੰਦਾ, ਆਕਾਸ਼ ਕਦੇ ਖਤਮ ਨਹੀਂ ਹੁੰਦਾ, ਇਹ ਧਰਤੀ ਕਦੇ ਬਿਲਕੁਲ ਧਰਤੀ ਤਾਂ ਹੁੰਗਾਰਾ ਬਣੀ ਰਹਿੰਦੀ ਹੈ। ਸੋ ਉਹ ਸਾਡਾ ਧਰਤੀ ਦਾ ਹੁੰਗਾਰਾ ਸੀ, ਉਹ ਸਮੇਂ ਦਾ ਹੁੰਗਾਰਾ ਸੀ, ਉਹ ਕਵਿਤਾ ਦੀ ਕਵਿਤਾ ਦੀ ਕਵਿਤਾ ਦਾ ਸੰਗੀਤ ਸੀ, ਉਹ ਕਵਿਤਾ ਦਾ ਨਾਚ ਸੀ। ਆ ਨਾ ਮੈਨੂੰ ਕਵਿਤਾ ਦੀਆਂ ਸਤਰਾਂ ਨਹੀਂ ਯਾਦ, ਲੇਕਿਨ ਉਹ ਸਮੇਂ ਨਾਲ, ਦਰਖਤਾਂ ਨਾਲ, ਚਿੜੀਆਂ ਨਾਲ, ਕੰਮ ਨਾਲ, ਰਚਨਾਤਮਕਤਾ ਨਾਲ ਆਮ ਆਪਣਾ ਸੰਵਾਦ ਰਚਾਉਂਦੇ ਰਹਿੰਦੇ ਸੀ। ਸੁਰਜੀਤ ਪਾਤਰ ਪਾਤਰ ਹੀ ਨਹੀਂ ਸੀ, ਉਹ ਤਾਂ ਸੰਵਾਦ ਸੀ, ਸਮੇਂ ਦਾ ਸੰਵਾਦ ਸੀ, ਸਮੇਂ ਨੂੰ ਸੰਵਾਦ ਦੇ ਕੇ ਚਲਿਆ ਗਿਆ।